ਇੱਕ ਉਹ ਜ਼ਾਲਮ ਥਾਣੇਦਾਰ ਜਿਸ ਨੇ ਮੋਢਿਆਂ ਤੇ ਸਟਾਰ ਲਵਾਉਣ ਦੀ ਭੁੱਖ ਚੋਂ ਬੇਕਸੂਰ ਜਵਾਨੀ ਦਾ ਰੱਜ ਕੇ ਸ਼ਿਕਾਰ ਖੇਡਿਆ। ਵੈਸੇ ਤਾਂ ਕਾਲੇ ਦੌਰ ਦੇ ਵਿੱਚ ਸੈਂਕੜੇ ਅਫਸਰਾਂ ਤੇ ਥਾਣੇਦਾਰਾਂ ਨੇ ਬੇਕਸੂਰਾਂ ਦਾ ਰੱਜ ਕੇ ਸ਼ਿਕਾਰ ਖੇਡਿਆ, ਮੋਟਾ ਪੈਸਾ ਕਮਾਉਣ ਲਈ ਤੇ ਮੋਢਿਆਂ ਤੇ ਸਟਾਰ ਲਵਾਉਣ ਲਈ, ਪਰ ਉਹਨਾਂ ਚੋਂ ਇੱਕ ਕਿਰਦਾਰ ਸੀ ਜਿਹਨੂੰ ਰੋਡੇ ਕਾਲਜ ਫਿਲਮ ਦੇ ਵਿੱਚ ਜਿੱਤ ਸਿੰਘ ਦੇ ਨਾਂ ਨਾਲ ਪੇਸ਼ ਕੀਤਾ ਗਿਆ ਤੇ ਜਿਸ ਨੂੰ ਬਹੁਤ ਬਖੂਬੀ ਨਿਭਾਇਆ ਸਾਡੇ ਮਿੱਤਰ ਤੀਰਥ ਚੜਿੱਕ ਨੇ। ਰੋਡੇ ਕਾਲਜ ਫਿਲਮ ਜਿਹੜੀ ਕਈ ਪੱਖਾਂ ਤੇ ਵਿਅਕਤੀ ਨੂੰ ਬਾਹੋਂ ਫੜ ਕੇ ਝੰਜੋੜਨ ਦਾ ਕੰਮ ਕਰਦੀ ਹੈ ਤੇ ਕੁਝ ਵੱਡੇ ਸਬਕ ਦਿੰਦੀ ਹੈ, ਉਸ ਫਿਲਮ ਦੇ ਵਿੱਚ ਤੀਰਥ ਚੜਿੱਕ ਨੇ, ਸਾਡੇ ਮਿੱਤਰ ਨੇ ਜਿਹੜਾ ਇਸ ਜ਼ਾਲਮ ਥਾਣੇਦਾਰ ਦਾ ਕਿਰਦਾਰ ਕੀਤਾ ਹੈ। ਜਦੋਂ ਫਿਲਮ ਦੇਖਦੇ ਹਾਂ ਤਾਂ ਦਰਸ਼ਕ ਜਿਸ ਤਰੀਕੇ ਦੇ ਨਾਲ ਉਸ ਥਾਣੇਦਾਰ ਦੇ ਕਿਰਦਾਰ ਨੂੰ ਵੇਖ ਕੇ ਨਫ਼ਰਤ ਕਰਦੇ ਨੇ ਤੇ ਨਫ਼ਰਤ ਭਰੇ ਕਮੈਂਟ ਬੋਲਦੇ ਨੇ, ਤਾਂ ਉੱਥੋਂ ਜਿੱਥੇ ਲੋਕਾਂ ਦੇ ਅੰਦਰ ਉਸ ਥਾਣੇਦਾਰ ਦਾ ਕਿਰਦਾਰ ਵੇਖ ਕੇ ਜਾਗੀ ਅਣਖ ਜਾਪਦੀ ਹੈ, ਉੱਥੇ ਨਾਲ ਹੀ ਤੀਰਥ ਦੀ ਅਦਾਕਾਰੀ ਜਿਹੜੀ ਹੈ ਉਹਦੇ ਤੇ ਮਾਣ ਮਹਿਸੂਸ ਹੁੰਦਾ ਹੈ। ਤੀਰਥ ਨੂੰ ਉਦੋਂ ਦੇ ਜਾਣਦੇ ਆ ਜਦੋਂ ਉਹ ਨਿੱਕਾ ਜਿਹਾ ਸੀ, ਮੂੰਹ ਤੇ ਦਾੜੀ ਨਹੀਂ ਸੀ ਆਈ ਤੇ ਤੀਰਥ ਇੱਕ ਇਨਕਲਾਬੀ ਟੀਮ 'ਚ ਨੁੱਕੜ ਨਾਟਕ ਕਰਿਆ ਕਰਦਾ ਸੀ। ਤੀਰਥ ਦੇ ਅੰਦਰ ਇੱਕ ਸੋਚ ਹੈ, ਇੱਕ ਸਮਝ ਹੈ ਔਰ ਤੀਰਥ ਹਮੇਸ਼ਾ ਹੀ ਅਣਖ ਦੀ ਗੱਲ ਕਰਨ ਵਾਲਿਆਂ ਦੀ ਕਤਾਰ 'ਚ ਖੜਦਾ ਰਿਹਾ। ਤੀਰਥ ਨੇ ਉਸ ਤੋਂ ਬਾਅਦ ਆਪਣੀ ਨੁੱਕੜ ਨਾਟਕ ਟੀਮ ਬਣਾਈ, ਅਣਗਿਣਤ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ ਲੋਕਾਂ ਨੂੰ, ਬੱਚਿਆਂ ਨੂੰ ਸਮਝਾਉਣ ਸਿਖਾਉਣ ਵਾਲੇ ਨਾਟਕ ਖੇਡੇ ਤੇ ਨਾਲ ਦੀ ਨਾਲ ਅਗਾਂਹ ਵਧੂ ਤੇ ਸਮਾਜਿਕ ਤਬਦੀਲੀ ਵਾਲੀਆਂ ਆਵਾਜ਼ਾਂ ਦੇ ਵਿੱਚ ਆਪਣੀ ਆਵਾਜ਼ ਵੀ ਮਿਲਾਉਂਦਾ ਰਿਹਾ। ਤੇ ਹੁਣ ਰੋਡੇ ਕਾਲਜ ਫਿਲਮ ਦੇ ਵਿੱਚ ਤੀਰਥ ਨੇ ਜਿਸ ਤਰੀਕੇ ਦੇ ਨਾਲ ਇਹ ਇੱਕ ਇੱਕ ਜ਼ਾਲਮ ਤੇ ਬੇਕਸੂਰਾਂ ਦਾ ਸ਼ਿਕਾਰ ਖੇਡਣ ਵਾਲੇ ਥਾਣੇਦਾਰ ਦਾ ਕਿਰਦਾਰ ਨਿਭਾਇਆ, ਉਥੋਂ ਇਹ ਪਤਾ ਲੱਗਦਾ ਹੈ ਕਿ ਤੀਰਥ ਸੱਚਮੁੱਚ ਇੱਕ ਕਲਾ ਦਾ ਨਾਮ ਬਣਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪ੍ਰਿੰਸ ਪਿਛਲੇ ਟਾਈਮ ਤੋਂ ਕੋਟਕਪੂਰੇ ਵਾਲਾ ਪ੍ਰਿੰਸ ਪੰਜਾਬੀ ਅਦਾਕਾਰੀ ਦੇ ਵਿੱਚ ਇੱਕ ਇੱਕ ਮਿਸਾਲ ਬਣ ਕੇ ਇਰਫਾਨ ਖਾਨ ਵਾਂਗ ਉੱਭਰਿਆ, ਉਸੇ ਤਰ੍ਹਾਂ ਤੀਰਥ ਵੀ ਕਲਾ ਦੇ ਵਿੱਚ ਮੰਝਿਆ ਹੋਇਆ ਜਾਪਦਾ ਜਦੋਂ ਉਸ ਨੂੰ ਫਿਲਮ ਦੇ ਵਿੱਚ ਦੇਖਦੇ ਹਾਂ। ਤਾਂ ਇੱਕ ਤਾਂ ਮੈਂ ਕਹੂੰਗਾ ਕਿ ਜਿੰਨੇ ਵੀ ਭੈਣਾਂ ਭਰਾ ਚੰਗੀਆਂ ਫਿਲਮਾਂ ਤੇ ਚੰਗੇ ਗੀਤਾਂ ਦੀ ਡਿਮਾਂਡ ਕਰਦੇ ਨੇ, ਉਹਨਾਂ ਨੂੰ ਇਹ ਫਿਲਮ ਜ਼ਰੂਰ ਦੇਖ ਲੈਣੀ ਚਾਹੀਦੀ ਹੈ, ਕਿਉਂਕਿ ਬਹੁਤ ਲੱਚ ਖੱਚ ਵੇਖ ਲਈ, ਬਹੁਤ ਹਾਸੀਆਂ ਖੇਡੀਆਂ ਵੇਖ ਲੀਆਂ, ਜਿਹੜੀਆਂ ਸਿਰਫ ਘੰਟਾ ਡੇਢ ਹਸਾਉਣ ਦਾ ਕੰਮ ਜ਼ਰੂਰ ਕਰਦੇ ਨੇ ਪਰ ਕਿਸੇ ਵੀ ਮੁੱਦੇ ਤੇ ਸੋਚਣ ਨਹੀਂ ਲਾਉਂਦੇ।
ਭਾਜੀ ਗੁਰਸ਼ਰਨ ਭਾਈ ਮੰਨਾ ਸਿੰਘ ਨਾਟਕ ਦੇ ਸ਼ਾਹ ਸਵਾਰ ਇਹ ਕਿਹਾ ਕਰਦੇ ਸੀ ਕਿ ਪ੍ਰੋਗਰਾਮ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਉਹ ਜਿਨ੍ਹਾਂ ਨੂੰ ਪੇਸ਼ ਕਰਨ ਤੋਂ ਬਾਅਦ ਪ੍ਰੋਗਰਾਮ ਕਰਨ ਵਾਲੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਫਲਾਣੀ ਥਾਂ ਤੇ ਪ੍ਰੋਗਰਾਮ ਕੀਤਾ ਤੇ ਸਾਰਿਆਂ ਨੂੰ ਨੱਚਣ ਲਾਤਾ, ਤੇ ਦੂਜੇ ਪ੍ਰੋਗਰਾਮ ਉਹ ਹੁੰਦੇ ਨੇ ਜਿਹੜੇ ਪ੍ਰੋਗਰਾਮ ਕਰਨ ਵਾਲੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਫਲਾਣੀ ਥਾਂ ਤੇ ਪ੍ਰੋਗਰਾਮ ਕੀਤਾ ਤੇ ਲੋਕਾਂ ਨੂੰ ਸੋਚਣ ਲਾਤਾ। ਤੇ ਐਦਾਂ ਦੀ ਹੀ ਫਿਲਮ ਆ ਰੋਡੇ ਕਾਲਜ, ਔਰ ਬਹੁਤ ਸਾਰੇ ਥੀਏਟਰ ਦੇ ਕਲਾਕਾਰਾਂ ਨੇ ਇਹਦੇ 'ਚ ਕੰਮ ਕੀਤਾ, ਸਾਰਿਆਂ ਨੇ ਬਖੂਬੀ ਕੀਤਾ। ਹੈਪੀ ਰੋਡੇ ਹੋਰਾਂ ਨੇ ਇਹ ਫਿਲਮ ਦਾ ਬੀੜਾ ਚੁੱਕ ਕੇ ਇਹਨੂੰ ਪੂਰਾ ਕੀਤਾ, ਚੰਗਾ ਕੰਮ ਕੀਤਾ ਉਹਨਾਂ ਨੇ। ਔਰ ਬਾਕੀ ਜਿੰਨੇ ਵੀ ਥੀਏਟਰ ਦੇ ਕਲਾਕਾਰ ਇਸ ਫਿਲਮ ਦੇ ਵਿੱਚ ਆਏ ਨੇ, ਉਹਨਾਂ ਸਾਰਿਆਂ ਨੇ ਕਮਾਲ ਕੀਤੀ ਹੈ। ਠੀਕ ਹੈ, ਸਾਰੇ ਮੁੰਡੇ ਕੁੜੀਆਂ ਨਵੇਂ ਸੀਗੇ ਔਰ ਨਵਿਆਂ ਨੇ ਬਿਲਕੁਲ ਇੰਜ ਨਹੀਂ ਲੱਗਣ ਦਿੱਤਾ ਫਿਲਮ ਦੇਖਣ ਤੋਂ ਬਾਅਦ ਕਿ ਇਹ ਨਵੇਂ ਨੇ, ਇਹ ਮੰਜੇ ਹੋਏ ਨਹੀਂ। ਸਖਤ ਮਿਹਨਤ ਸਾਰਿਆਂ ਨੇ ਇਸ ਫਿਲਮ ਦੇ ਵਿੱਚ ਕੀਤੀ ਹੈ ਤੇ ਇੱਕ ਵਾਰ ਇਸ ਫਿਲਮ ਨੂੰ ਦੇਖਣ ਦਾ ਯਤਨ ਕਰਿਓ। ਆਪਣੇ ਬੱਚਿਆਂ ਨੂੰ, ਆਪਣੀ ਜਵਾਨੀ ਨੂੰ ਜ਼ਰੂਰ ਇਸ ਫਿਲਮ ਦੀ ਕਹਾਣੀ ਦੇ ਰੂਬਰੂ ਕਰਾਉਣਾ ਚਾਹੀਦਾ ਹੈ। ਬਹੁਤ ਮਿਹਰਬਾਨੀ।